ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਨਾ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਬੜੀ ਵਧੀਆ ਜਾਣਕਾਰੀ ਸਾਂਝੀ ਕਰਨੀ ਆ। ਇਹ ਤੁਹਾਡੇ ਸਭ ਦੇ ਲਈ ਬਹੁਤ ਹੀ ਫਾਇਦੇਮੰਦ ਰਹਿਣ ਵਾਲੀ ਆ ਜਾਣਕਾਰੀ ਆ, ਤੇ ਮੈਂ ਉਮੀਦ ਕਰਾਂਗਾ ਕਿ ਤੁਸੀਂ ਇਸ ਵੀਡੀਓ ਨੂੰ ਅੱਗੇ ਵੀ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ ਤਾਂ ਕਿ ਹਰ ਕੋਈ ਸੁਚੇਤ ਹੋ ਸਕੇ। ਜਾਣਕਾਰੀ ਇਹ ਹੈ ਕਿ ਅੱਜ ਕੱਲ੍ਹ ਹਰੇਕ ਇਨਸਾਨ ਦੇ, ਜ਼ਿਆਦਾਤਰ ਲੋਕਾਂ ਦੇ ਉੱਪਰ ਨਾ ਜਿਹੜੇ WhatsApp ਨੇ ਉਹਨਾਂ ਦੇ ਫੋਨਾਂ ਦੇ, ਉਹਨਾਂ ਦੇ ਕੋਲ ਇੱਕ ਮੈਸੇਜ ਆ ਰਿਹਾ। ਮੈਸੇਜ ਦਾ ਨਾਂ ਹੁੰਦਾ ਹੈ PM kisan registration ਆਉਂਦਾ ਹੈ, ਇੱਕ link ਬਣਿਆ ਆਉਂਦਾ ਹੈ। ਇਸ link ਨੂੰ ਜਦੋਂ ਤੁਸੀਂ ਓਪਨ ਕਰਦੇ ਹੋ ਤਾਂ ਇੱਕ ਐਪ ਹੁੰਦੀ ਹੈ, ਉਹ ਤੁਹਾਡੇ ਫੋਨ ਦੇ ਵਿੱਚ ਇੰਸਟਾਲ ਹੋ ਜਾਂਦੀ ਆ। ਇਹ ਐਪ ਇੰਸਟਾਲ ਹੋਣ ਤੋਂ ਬਾਅਦ ਹੈਕਰ ਦੇ ਵੱਲੋਂ ਤੁਹਾਡਾ ਫੋਨ ਹੈਕ ਕਰ ਲਿਆ ਜਾਂਦਾ ਹੈ। ਹੈਕ ਕਰਨ ਤੋਂ ਬਾਅਦ ਜਿਹੜਾ ਹੈਕਰ ਹੁੰਦਾ, ਉਸ ਦੇ ਵੱਲੋਂ ਸਭ ਤੋਂ ਪਹਿਲਾਂ ਤੁਹਾਡੇ ਬੈਂਕ ਖਾਤਿਆਂ ਤੇ ਝਾਤ ਮਾਰੀ ਜਾਂਦੀ ਹੈ। ਝਾਤ ਕੀ ਮਾਰੀ ਜਾਂਦੀ ਕਿ ਯਾਨੀ ਕਿ ਤੁਹਾਡੇ ਬੈਂਕ ਖਾਤੇ ਜਿਹੜੇ ਉਹ ਖਾਲੀ ਵੀ ਕਰ ਸਕਦਾ ਹੈ। ਇਸ ਦੇ ਨਾਲ ਹੀ ਜਿਹੜੇ ਬੈਂਕ ਖਾਤਿਆਂ ਦੇ ਨਾਲ ਨਾਲ ਤੁਹਾਡੇ ਵੀ ਜਿਹੜੇ ਕ੍ਰੈਡਿਟ ਕਾਰਡ ਬਣੇ ਹੋਏ ਨੇ, ਸਭ ਤੋਂ ਪਹਿਲਾਂ ਕਿਹਾ ਜਾਂਦਾ ਕਿ ਉਸ ਦੇ ਵੱਲੋਂ ਜਿਹੜੇ ਕ੍ਰੈਡਿਟ ਕਾਰਡ ਆ ਉਹ ਖਾਲੀ ਕਰ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਤੁਹਾਡੇ ਬੈਂਕ ਖਾਤੇ ਖਾਲੀ ਕੀਤੇ ਜਾਂਦੇ ਨੇ। ਬੈਂਕ ਖਾਲੀ ਖਾਤਿਆਂ ਦਾ ਜਿਹੜੇ ਤੁਹਾਡੇ ਕੰਟੈਂਟ ਹੁੰਦੇ ਨੇ, ਜੇ ਤੁਹਾਡੇ ਯਾਨੀ ਕਿ ਤੁਹਾਡੇ ਫੋਨ ਦੇ ਵਿੱਚ ਜਿੰਨੇ ਗਰੁੱਪ ਬਣੇ ਹੋਏ ਨੇ, ਉਹਨਾਂ ਨੂੰ ਲੋਕ ਇਹ ਮੈਸੇਜ ਆ ਜਿਹੜਾ ਅੱਗੇ ਸ਼ੇਅਰ ਕਰਦਾ। ਉਹ ਸੋਚ ਲੈਂਦਾ ਕਿ ਇਹ ਜਿਹੜੇ ਮੈਸੇਜ ਆ ਸ਼ਾਇਦ ਇੱਕ ਇਨਸਾਨ ਦੇ ਵੱਲੋਂ ਕੀਤੇ ਜਾ ਰਹੇ ਜਿਸ ਦਾ ਫੋਨ ਹੈ, ਪਰ ਉਹ ਉਸ ਇਨਸਾਨ ਦੇ ਵੱਲੋਂ ਨਹੀਂ ਸ਼ੇਅਰ ਕੀਤੇ ਜਾਂਦੇ, ਕਿਉਂਕਿ ਇਹ ਜਿਹੜਾ ਫੋਨ ਹੁੰਦਾ ਹੈਕਰ ਦੇ ਵੱਲੋਂ ਹੈਕ ਕੀਤਾ ਹੁੰਦਾ। ਉਹ ਮੈਸੇਜ ਤਾਂ ਹੈਕਰ ਦੇ ਵੱਲੋਂ ਅੱਗੇ ਜਿਹੜੇ ਉਹ ਸ਼ੇਅਰ ਕਰ ਦਿੱਤੇ ਜਾਂਦੇ ਹਨ। ਅਗਰ ਜਿਸ ਦੇ ਕੋਲੇ ਮੈਸੇਜ ਆਉਂਦਾ, ਉਹ ਸੋਚਦਾ ਸ਼ਾਇਦ ਇਸ ਇਨਸਾਨ ਨੇ ਮੈਨੂੰ ਜਿਹੜਾ ਇਹ ਮੈਸੇਜ ਕੀਤਾ, ਉਹ ਓਪਨ ਕਰਦਾ। ਤਾਂ ਉਸ ਤੋਂ ਬਾਅਦ ਇਹ ਕੜੀ ਦਰ ਕੜੀ ਚੱਲਦੀ ਜਾਂਦੀ ਤੇ ਕਈ ਲੋਕੀ ਜਿਹੜੇ ਆਪਣੇ ਇਸ ਹੈਕਰਾਂ ਦੇ ਸ਼ਿਕਾਰ ਹੋ ਜਾਂਦੇ ਨੇ। ਸ਼ਿਕਾਰ ਹੋਣ ਤੋਂ ਬਾਅਦ ਜਦੋਂ ਇਸ ਐਪ ਨੂੰ ਇੰਸਟਾਲ ਕਰ ਲੈਂਦੇ ਨੇ, ਇੰਸਟਾਲ ਕਰਨ ਤੋਂ ਬਾਅਦ ਉਹ ਵੀ ਇੱਕ ਹੈਕਰ ਦਾ ਸ਼ਿਕਾਰ ਹੋ ਜਾਂਦੇ ਨੇ ਤੇ ਉਹਨਾਂ ਦੇ ਖਾਤੇ ਵੀ ਜਾਂ ਜਿਹੜੀ ਉਹਨਾਂ ਦੀ ਪਰਸਨਲ ਡਿਟੇਲ ਹੁੰਦੀ, ਜਿਹੜਾ ਡਾਟਾ ਹੁੰਦਾ, ਉਹ ਅੱਗੇ ਸ਼ੇਅਰ ਹੋ ਜਾਂਦਾ ਹੈ। ਸੋ ਇਸ ਕਰਕੇ ਆਪ ਸਭ ਨੂੰ ਬੇਨਤੀ ਹੈ, ਅਗਰ ਤੁਹਾਨੂੰ ਵੀ ਇਦਾਂ ਦਾ ਕੋਈ link ਆਉਂਦਾ ਤਾਂ ਤੁਸੀਂ ਕਦੇ ਵੀ ਉਸ ਨੂੰ ਓਪਨ ਨਾ ਕਰੋ। ਅਗਰ ਤੁਸੀਂ ਓਪਨ ਕਰੋਗੇ ਤਾਂ ਸਮਝ ਲਓ ਤੁਹਾਡੇ ਖਾਤੇ ਖਾਲੀ ਹੋ ਗਏ, ਤੁਹਾਡਾ ਕ੍ਰੈਡਿਟ ਕਾਰਡ ਉਹ ਖਾਲੀ ਹੋ ਜਾਣਾ। ਇਸ ਦੇ ਨਾਲ ਤੁਹਾਡਾ ਜਿਹੜਾ ਪਰਸਨਲ ਡਾਟਾ ਹੋਊਗਾ ਉਹ ਸਾਰਾ ਹੈਕਰ ਦੇ ਕੋਲ ਚਲੇ ਜਾਣਾ। ਹੋ ਸਕਦਾ ਹੈਕਰ ਤੁਹਾਡੇ ਖਾਤਿਆਂ ਨੂੰ ਖਾਲੀ ਕਰਨ ਤੋਂ ਬਾਅਦ ਤੁਹਾਨੂੰ ਬਲੈਕਮੇਲ ਕਰੇ ਜਾਂ ਕੁਝ ਵੀ ਕਰੇ। ਇਸ ਕਰਕੇ ਤੁਹਾਨੂੰ ਸਭ ਨੂੰ ਸੁਚੇਤ ਰਹਿਣ ਦੀ ਲੋੜ ਹੈ। ਖਾਸ ਕਰਕੇ ਮੈਂ ਇੱਕ ਵਾਰੀ ਫਿਰ ਰਿਪੀਟ ਕਰ ਦੇਣਾ ਕਿ ਤੁਹਾਨੂੰ PM kisan registration ਦੇ ਨਾਮ ਤੇ ਕੋਈ ਵੀ ਇੱਕ link ਆਉਂਦਾ ਤਾਂ ਤੁਸੀਂ ਕਦੇ ਵੀ ਇਸ link ਨੂੰ ਓਪਨ ਨਾ ਕਰੋ। ਅਗਰ ਤੁਸੀਂ ਓਪਨ ਕਰ ਲਿਆ ਤਾਂ ਸਮਝ ਲਓ ਤੁਹਾਡੀ ਪ੍ਰਾਈਵੇਸੀ ਵੀ ਸਾਰੀ ਉਹਦੇ ਕੋਲ ਚਲੀ ਗਈ, ਤੁਹਾਡੇ ਬੈਂਕ ਦੇ ਖਾਤਿਆਂ ਦੀ ਸਾਰੀ ਡਿਟੇਲ ਚਲੀ ਗਈ, ਤੁਹਾਡਾ ਆਧਾਰ ਕਾਰਡ ਦਾ ਸਾਰਾ ਸਿਸਟਮ ਉਹਨਾਂ ਦੇ ਕੋਲ ਚਲਾ ਗਿਆ। ਉਸ ਤੋਂ ਬਾਅਦ ਜੋ ਵੀ ਤੁਹਾਡੇ ਖਾਤਿਆਂ ਦੇ ਵਿੱਚ, ਜੋ ਵੀ ਤੁਹਾਡਾ ਕ੍ਰੈਡਿਟ ਕਾਰਡ ਹੈ, ਜੋ ਯਾਨੀ ਕਿ ਤੁਹਾਡਾ ਪਰਸਨਲ ਡਾਟਾ, ਉਹ ਸਾਰਾ ਹੈਕਰ ਦੇ ਕੋਲ ਚਲਾ ਜਾਊਗਾ ਤੇ ਤੁਹਾਡਾ ਸਾਰਾ ਕੁਝ ਸਾਫ਼ ਕਰ ਦਿੱਤਾ ਜਾਵੇਗਾ। ਇਸ ਕਰਕੇ ਆਪ ਸਭ ਨੂੰ ਬੇਨਤੀ ਹੈ, ਅਗਰ ਤੁਹਾਨੂੰ ਇਦਾਂ ਦਾ ਕੋਈ ਵੀ link ਆਉਂਦਾ ਹੈ ਤਾਂ ਤੁਸੀਂ ਕਦੇ ਵੀ ਉਸ ਨੂੰ ਓਪਨ ਨਾ ਕਰੋ। ਹਮੇਸ਼ਾ ਸਤਰਕ ਰਹੋ, ਸਾਵਧਾਨ ਰਹੋ। ਤੁਹਾਡੀ ਸਭ ਦੀ ਬਹੁਤ ਬਹੁਤ ਮਿਹਰਬਾਨੀ।